Jarnail Hari Singh Nalwa Cultural and Welfare Society ਵੱਲੋਂ ਪਿਛਲੇ ਅੱਠ ਸਾਲ ਤੋਂ ਹਰੇਕ ਸਾਲ ਸਤਿਗੁਰੂ ਜਗਜੀਤ ਸਿੰਘ ਜੀ ਦੀ ਨਿੱਘੀ ਯਾਦ ਦੇ ਵਿੱਚ ਮੌਜੂਦਾ ਨਾਮਧਾਰੀ ਮੁਖੀ ਸਤਿਗੁਰੂ ਉਦੇ ਸਿੰਘ ਦੀ ਕਿਰਪਾ ਸਦਕਾ ਗਿਆਰਾਂ ਸੌ ਬੂਟੇ ਲਗਾਏ ਜਾਂਦੇ ਹਨ, ਜਿਸ ਦੀ ਸ਼ੁਰੂਆਤ ਅਤੇ ਉਦਘਾਟਨ ਐਸਪੀਐਸ ਹਸਪੀਟਲ ਦੀ ਡਾਕਟਰ ਜਸਪ੍ਰੀਤ ਕੌਰ ਅਤੇ ਐਚਆਰ ਮਨ ਕਨਵਰ ਵੱਲੋਂ ਕੀਤਾ ਗਿਆ। ਇਸ ਮੌਕੇ ਡਾਕਟਰ ਜਸਪ੍ਰੀਤ ਕੌਰ ਨੇ ਆਖਿਆ ਕਿ ਬਿਮਾਰੀਆਂ ਤੋਂ ਬਚਣ ਅਤੇ ਵਾਤਾਵਰਣ ਦੀ ਸ਼ੁੱਧਤਾ ਦੇ ਲਈ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। ਸੰਸਥਾ ਦੇ ਪ੍ਰਧਾਨ ਲਖਵੀਰ ਬੱਦੋਵਾਲ ਅਤੇ ਜਨਰਲ ਸਕੱਤਰ ਜਗਦੀਸ਼ ਸਿੰਘ ਜਗਜੀਤ ਰਿਪੀਟ ਜਗਜੀਤ ਸਿੰਘ ਨੇ ਦੱਸਿਆ ਕਿ ਸੁਸਾਇਟੀ ਵੱਲੋਂ ਬੂਟੇ ਸੜਕਾਂ ਦੇ ਕੰਢੇ, ਨਹਿਰਾਂ ਅਤੇ ਛੱਪੜਾਂ ਦੇ ਕੰਢੇ ਅਤੇ ਸਰਕਾਰੀ ਸਕੂਲਾਂ ਦੇ ਵਿੱਚ ਲਗਾਏ ਜਾਂਦੇ ਹਨ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੂੰ ਵੀ ਬੂਟੇ ਵੰਡੇ ਗਏ ਤਾਂ ਕਿ ਉਹ ਵੀ ਆਪਣੇ ਘਰਾਂ ਦੇ ਬਾਹਰ ਜਾਂ ਖਾਲੀ ਜਗ੍ਹਾ ਤੇ ਲਗਾ ਕੇ ਵਾਤਾਵਰਣ ਨੂੰ ਹੋਰ ਸ਼ੁੱਧ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣ।
ਮੈਂ ਡਾਕਟਰ ਜਸਪ੍ਰੀਤ, ਮਾਈਕਰੋਬਾਇਓਲੋਜਿਸਟ, ਐਸਪੀਐਸ ਹਸਪੀਟਲ। ਮੇਰੇ ਨਾਲ ਅੱਜ ਸਾਡੇ ਐਚਆਰ ਹੈਡ ਮਿਸ ਮਨਕੰਵਰ, ਨਾਲ ਸਾਡੀ ਮਾਰਕੀਟਿੰਗ ਟੀਮ, ਸਾਰੇ ਅਸੀਂ ਐਸਪੀਐਸ ਹਸਪਤਾਲ ਤੋਂ ਅੱਜ ਇੱਥੇ ਬੱਦੋਵਾਲ ਪਿੰਡ ਆਏ ਆ ਬੂਟੇ ਲਾਉਣ ਲਈ। ਅ, ਹਾਲਾਂਕਿ ਬਹੁਤ ਸੋਹਣਾ ਪਿੰਡ ਹੈ, ਵਾਤਾਵਰਨ, ਹਵਾ ਬੜੀ ਸਾਫ਼ ਠੰਡੀ, ਪਰ ਫਿਰ ਵੀ ਸਾਨੂੰ ਬੂਟੇ ਲਾਉਣੇ ਚਾਹੀਦੇ ਆ। ਜਿਵੇਂ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਬਿਮਾਰੀਆਂ ਨਵੀਆਂ-ਨਵੀਆਂ ਆ ਰਹੀਆਂ, ਤੇ ਜੇ ਆਪਣੇ ਵਾਤਾਵਰਨ ਹੀ ਦੂਸ਼ਿਤ ਹੋਊਗਾ ਤਾਂ ਕੀਟਾਣੂਆਂ ਨੂੰ ਵਧਣ ਫੁੱਲਣ ਦੀ ਮੌਕਾ ਮਿਲ ਜਾਂਦਾ ਹੈ। ਇੱਕ ਤਾਂ ਆਪਾਂ ਉਹ ਮੌਕਾ ਘਟਾਈਏ, ਦੂਜਾ ਸ਼ੁੱਧ ਵਾਤਾਵਰਨ ਨਾਲ ਅਸੀਂ ਆਪਦੀ ਇਮਿਊਨਿਟੀ ਵਧਾ ਸਕੀਏ ਕਿ ਅਸੀਂ ਇਹਨਾਂ ਨਾਲ ਲੜ ਸਕੀਏ। ਇਸ ਕਰਕੇ ਅੱਜ ਅਸੀਂ ਸਾਰੀ ਅ, ਪਿੰਡ ਦੇ ਜਿਹੜੇ ਸੜਕਾਂ ਦੇ ਕੰਢੇ ਕੰਢੇ ਤੇ ਹੋਰ ਕਾਫੀ ਜਗ੍ਹਾ ਤੇ ਫਲਦਾਰ ਤੇ ਛਾਂ ਦੇਣ ਵਾਲੇ ਬੂਟੇ ਲਾ ਰਹੇ ਹਾਂ।
ਹਾਂਜੀ, ਅੱਜ ਜਰਨੈਲ ਹਰੀ ਸਿੰਘ ਨਲੂਆ Culture and Welfare Society registered ਵੱਲੋਂ ਤੇ ਐਸਪੀਐਸ ਹਸਪੀਟਲ ਦੇ ਸਹਿਯੋਗ ਦੇ ਨਾਲ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦੀ ਨਿੱਘੀ ਯਾਦ ਵਿੱਚ, ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਸਦਕਾ, ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਸਾਲ ਸਾਡੀ ਐਨਜੀਓ ਵੱਲੋਂ ਗਿਆਰਾਂ ਸੌ ਬੂਟੇ ਲਾਏ ਜਾਂਦੇ ਨੇ। ਅੱਜ ਇਹਦੀ ਸ਼ੁਰੂਆਤ ਕੀਤੀ ਹੈ। ਇਹ ਸਾਡੇ ਕੋਲ ਮ- ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਜਸਪ੍ਰੀਤ ਕੌਰ ਮੈਮ ਮਨਕੰਵਰ ਆਏ ਨੇ, ਜਿਨ੍ਹਾਂ ਨੇ ਅੱਜ ਦੀ ਇਹ ਸ਼ੁਰੂਆਤ ਕੀਤੀ ਹੈ। ਇਹ ਅਸੀਂ ਬੂਟੇ ਅਹ, ਜਿਵੇਂ ਤੁਸੀਂ ਜਾਣਦੇ ਹੋ, ਅਸੀਂ ਸ਼ਮਸ਼ਾਨ ਘਾਟ ਜਾਂ ਸਰਕਾਰੀ ਜਿਵੇਂ ਕੋਈ ਵੀ ਜਗ੍ਹਾ ਹੁੰਦੀ ਹੈ ਵਾ ਜਾਂ ਰੋਡ ਦੇ ਉੱਤੇ, ਨਹਿਰਾਂ ਦੇ ਕੰਢਿਆਂ ਤੇ ਇਹ ਬੂਟੇ ਹਰ ਸਾਲ ਲਗਾਏ ਜਾਂਦੇ ਨੇ। ਇਹ ਇੱਥੇ ਹੀ ਬਸ ਨਹੀਂ, ਇਹ ਲਗਾਉਣ ਤੋਂ ਬਾਅਦ ਸਾਡੀ ਟੀਮ ਵੱਲੋਂ ਇਹਨਾਂ ਨੂੰ ਪੰਦਰਾਂ ਦਿਨ ਬਾਅਦ ਜਾਂ ਵੀਹ ਦਿਨ ਬਾਅਦ ਜਾਂ ਪਾਣੀ ਦਾ ਵੀ ਅਸੀਂ ਪ੍ਰਬੰਧ, ਸਾਡੇ ਕੋਲ ਟੈਂਕਰ ਆ, ਉਹ ਟੈਂਕਰ ਦੇ ਨਾਲ ਅਸੀਂ ਪਾਣੀ ਵੀ ਕਰਦੇ ਹਾਂ ਜਦ ਤੱਕ ਇੱਕ ਵਾਰ ਬੂਟੇ ਹੋ ਜਾਂਦੇ ਆ। ਇਹ ਵੈਸੇ ਸਭ ਨੂੰ ਹੀ ਲਾਉਣੇ ਚਾਹੀਦੇ ਆ, ਬਹੁਤ ਹੀ ਵਧੀਆ ਗੱਲ ਆ।